ਵਾਪਸ ਜਾਓ, ਵਾਪਸ ਜਾਓ।
ਇੱਕ ਤਰਫ ਨਸ਼ਾ ਵੱਧਦਾ ਜਾ ਰਿਹਾ, ਇੱਕ ਤਰਫ ਗੋਲੀਆਂ ਵਧੀਆਂ ਜਾ ਰਹੀਆਂ। ਇਹ ਮੇਰਾ ਪੰਜਾਬ ਨਹੀਂ ਹੈ।
ਪਾਕਿਸਤਾਨ ਮੁਰਦਾਬਾਦ!
ਜੀ ਅੱਜ ਅਸੀਂ ਮੰਗ ਪੱਤਰ ਦੇ ਰਹੇ ਹਾਂ ਡੀਸੀ ਸਾਹਿਬ ਨੂੰ, ਕਿਉਂਕਿ ਗੈਰ ਕਾਨੂੰਨੀ ਤੇ ਕਾਨੂੰਨੀ ਢੰਗ ਨਾਲ ਇੰਨਾ ਪਾਕਿਸਤਾਨੀ ਇੱਥੇ ਰਹਿ ਰਹੇ ਨੇ, ਉਹ ਕਿਹਦੇ ਕਰਕੇ ਰਹਿ ਰਹੇ ਨੇ? ਜਿਹੜੇ ਸਾਡੇ ਜਵਾਨਾਂ ਨੂੰ ਮਾਰਦੇ ਨੇ, ਜਿਹੜਿਆਂ ਨੇ ਸਾਡੇ ਨਿਹੱਥੇ ਲੋਕਾਂ ਉੱਤੇ ਗੋਲੀਆਂ ਚਲਾਤੀਆਂ, ਜਿਹੜੇ ਕਿ ਆਪਣੀ ਫੈਮਿਲੀ ਟਾਈਮ ਸਪੈਂਡ ਕਰਨ ਗਏ ਹੋਏ ਸੀ, ਉਹਨਾਂ ਉੱਤੇ, ਨਿਹੱਥਿਆਂ ਉੱਤੇ ਗੋਲੀਆਂ ਚਲਾ ਦਿੱਤੀਆਂ। ਉਹਨਾਂ ਨੂੰ, ਪਾਕਿਸਤਾਨੀਆਂ ਨੂੰ ਮੇਰੇ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਇਸ ਕਰਕੇ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲ ਕੇ ਉਹਨਾਂ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ ਕਿ ਉਹ ਇਹੋ ਜਿਹੇ ਪਾਕਿਸਤਾਨੀਆਂ ਨੂੰ ਮੇਰੀ ਧਰਤੀ, ਮੇਰੀ ਮਾਂ ਧਰਤੀ ਤੋਂ ਬਾਹਰ ਕੱਢਿਆ ਜਾਵੇ ਤੇ ਇੱਥੇ ਨਾ ਰੱਖਿਆ ਜਾਵੇ।
ਲੱਗਦਾ ਨਹੀਂ ਪਿਛਲੇ ਦਿਨੀ ਜੰਮੂ ਕਸ਼ਮੀਰ ਤੋਂ ਪੁਲਿਸ ਪਾਕਿਸਤਾਨ ਭੇਜ ਰਹੀ ਹੈ, ਸਰਕਾਰ ਨੂੰ ਚਾਹੀਦਾ ਇੱਥੇ ਵੀ ਕਰਨਾ ਚਾਹੀਦਾ।
ਬਿਲਕੁਲ ਜੀ, ਇਹੋ ਜਿਹੇ ਲੋਕ ਗੱਦਾਰਾਂ ਨੂੰ ਮੇਰੀ ਮਾਂ ਧਰਤੀ ਦੇ ਉੱਤੇ ਰਹਿਣ ਦਾ ਕੋਈ ਹੱਕ ਨਹੀਂਗਾ। ਇਹੋ ਜਿਹੇ ਗੱਦਾਰਾਂ ਨੂੰ ਪਤਾ ਨਹੀਂ ਕਿਉਂ ਪਹਿਲੇ ਹੀ ਜਦੋਂ ਅਨਾਉਂਸਮੈਂਟ ਹੋਈ ਸੀ ਕਿ ਪਾਕਿਸਤਾਨੀ ਇੱਥੋਂ ਬਾਹਰ ਚਲੇ ਜਾਣ, ਉਦੋਂ ਹੀ ਭੇਜ ਦੇਣਾ ਚਾਹੀਦਾ ਸੀਗਾ। ਸਰਕਾਰ ਨੇ ਕਿਉਂ ਰੱਖਿਆ ਹੋਇਆ ਉਹਨਾਂ ਨੂੰ? ਮੈਂ ਸਰਕਾਰ ਤੋਂ ਜਵਾਬਦੇਹ ਹਾਂ, ਜਿਹੜੇ ਮੇਰੇ ਭਰਾਵਾਂ ਨੂੰ, ਨਿਹੱਥਿਆਂ ਨੂੰ ਗੋਲੀਆਂ ਮਾਰਨ, ਉਹੋ ਜਿਹੇ ਪਾਕਿਸਤਾਨੀਆਂ ਨੂੰ, ਉਹ ਗੱਦਾਰਾਂ ਨੂੰ ਮੇਰੀ ਧਰਤੀ ਉੱਤੇ ਰਹਿਣ ਦਾ ਕੋਈ ਅਧਿਕਾਰ ਨਹੀਂ। ਮੇਰੀ ਮਾਂ ਧਰਤੀ ਉੱਤੇ ਉਹਨਾਂ ਨੂੰ ਰਹਿਣ ਦਾ ਕੋਈ ਅਧਿਕਾਰ ਨਹੀਂ।
ਲੱਗਦਾ ਪੰਜਾਬ ਸਰਕਾਰ ਸੁੱਤੀ ਪਈ ਹੈ।
ਬਿਲਕੁਲ ਜੀ, ਸੁੱਤੀ ਪਈ ਹੈ, ਤਦ ਹੀ ਇੰਨਾ ਕ੍ਰਾਈਮ ਵੱਧ ਰਿਹਾ ਹੈ। ਅਸੀਂ ਸਭ ਅੱਜ ਤੁਸੀਂ ਪਹਿਲਾ ਪੇਜ ਭਾਵੇਂ ਪ੍ਰਿੰਟ ਮੀਡੀਆ ਦਾ ਜਾਂ YouTube channel ਦਾ ਜਾਂ ਕਿਸੇ ਵੀ ਚੈਨਲ ਦਾ ਖੋਲ੍ਹ ਲਓ ਤੇ ਤੁਹਾਡੇ ਸਾਹਮਣੇ ਆਏਗਾ ਸਰੇ ਆਮ ਗੋਲੀਆਂ ਚੱਲੀਆਂ। ਅਗਰ ਉਹ ਗੋਲੀ ਕਿਸੇ ਹੋਰ ਨੂੰ ਲੱਗ ਜਾਏ, ਕੋਈ ਮੇਰੇ ਭਰਾ ਨੂੰ ਲੱਗ ਜਾਏ ਜਿਹੜਾ ਬੇਕਸੂਰ ਹੈ, ਕੋਈ ਮੇਰੀ ਮਾਂ ਨੂੰ ਲੱਗ ਜਾਏ, ਤੇ ਉਹਦਾ ਕੀ ਜਵਾਬ ਦੇਣਗੇ ਮੁੱਖ ਮੰਤਰੀ ਜੀ? ਮੁੱਖ ਮੰਤਰੀ ਜੀ ਕੋਲ ਇਹ ਜਵਾਬ ਹੋਏਗਾ? ਜੇ ਉਹਨਾਂ ਕੋਲ ਪੰਜਾਬ ਨਹੀਂ ਸੰਭਾਲਿਆ ਜਾ ਰਿਹਾ ਤਾਂ ਪੰਜਾਬ ਛੱਡਣ। ਉਹ ਇਹੀ ਕਹਿੰਦੇ ਸੀ ਨਾ ਕਿ ਦੇਖਣਾ ਪੰਜਾਬ 'ਚ ਕਿਵੇਂ ਕ੍ਰਾਂਤੀ ਆਏਗੀ। ਕੀ ਇਹ ਕ੍ਰਾਂਤੀ ਹੈ? ਇੱਕ ਤਰਫ ਨਸ਼ਾ ਵੱਧਦਾ ਜਾ ਰਿਹਾ, ਇੱਕ ਤਰਫ ਗੋਲੀਆਂ ਵਧੀਆਂ ਜਾ ਰਹੀਆਂ। ਇਹ ਮੇਰਾ ਪੰਜਾਬ ਨਹੀਂ ਹੈ। ਮੇਰਾ ਪੰਜਾਬ ਅਮਨ ਸ਼ਾਂਤੀ ਦਾ ਪੰਜਾਬ ਹੈ। ਮੇਰਾ ਪੰਜਾਬ ਸ਼ਹੀਦਾਂ ਦਾ ਪੰਜਾਬ ਹੈ। ਮੇਰੇ ਪੰਜਾਬ 'ਚ ਨਸ਼ੇ ਦੀ ਕੋਈ ਥਾਂ ਨਹੀਂ ਹੈ, ਗੋਲੀਆਂ ਦੀ ਕੋਈ ਥਾਂ ਨਹੀਂ ਹੈ।
ਦੇਖੋ, ਜੋ ਕਸ਼ਮੀਰ ਦੇ ਵਿਖੇ ਸਾਡੇ ਨਿਰਦੋਸ਼ ਜਿਹੜੇ ਸੈਰ ਕਰਨ ਵਾਸਤੇ ਸਾਡੇ ਨਾਗਰਿਕ ਜਿਹੜੇ, ਜਿਨ੍ਹਾਂ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਪਾਕਿਸਤਾਨੀ ਦੇ ਅੱਤਵਾਦੀਆਂ ਨੇ, ਅਸੀਂ ਅੱਜ ਮੰਗ ਰੱਖਣ ਇਹ ਆਏ ਹਾਂ ਕਿ ਅੱਜ ਜਿਹੜੇ ਇੱਥੋਂ ਦੇ ਪੰਜਾਬ ਦੇ ਵਿੱਚ ਜਿਹੜੇ ਵੀ ਪਾਕਿਸਤਾਨੀ ਨਾਗਰਿਕ ਕਾਨੂੰਨੀ ਜਾਂ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਹੇ ਆ, ਅਸੀਂ ਚਾਹੁੰਦੇ ਹਾਂ ਉਹ ਇਹ ਵੀ, ਕਿਉਂਕਿ ਉਹ ਸਾਡੇ ਨਾਗਰਿਕਾਂ ਨੂੰ ਮਾਰ ਰਹੇ ਆ ਤੇ ਇਹ ਇੱਥੇ ਸੁਵਿਧਾਵਾਂ ਜਿਹੜੀਆਂ ਹਿੰਦੁਸਤਾਨ ਦੁਆਰਾ ਦਿੱਤੀਆਂ ਉਹਨਾਂ ਦਾ ਆਨੰਦ ਮਾਣ ਰਹੇ ਆ, ਚੁੱਪ ਕਰਕੇ ਇੱਥੇ ਰਹਿ ਰਹੇ ਆ, ਭਾਵੇਂ ਕਾਨੂੰਨੀ ਰਹਿ ਰਹੇ ਆ, ਭਾਵੇਂ ਗੈਰ ਕਾਨੂੰਨੀ ਰਹਿ ਰਹੇ ਆ।
ਕਿਉਂਕਿ ਅਸੀਂ ਕਹਿੰਦੇ ਹਾਂ ਕਿ ਇਹਨਾਂ ਨੂੰ ਪਾਕਿਸਤਾਨ ਵਾਪਸ ਭੇਜਿਆ ਜਾਵੇ। ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ, ਉਹਨਾਂ ਪ੍ਰਦੇਸ਼ਾਂ ਦੇ ਵਿੱਚ ਬੜੀ ਸਖਤੀ ਨਾਲ ਜਿਹੜੇ ਨਾਗਰਿਕ ਪਾਕਿਸਤਾਨ ਦੇ ਸਾਡੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਛਾਣਬੀਣ ਕਰਕੇ ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਿਆ ਜਾ ਰਿਹਾ। ਅਸੀਂ ਅੱਜ ਮੰਗ ਕਰਨ ਆਏ ਆ ਪੰਜਾਬ ਸਰਕਾਰ ਕੋਲ ਵੀ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਇਹ ਪਾਕਿਸਤਾਨੀ ਨਾਗਰਿਕ ਇੱਥੇ ਰਹਿ ਰਹੇ ਆ, ਹਿੰਦੁਸਤਾਨ ਦੀਆਂ ਸਹੂਲਤਾਂ ਨੂੰ ਮਾਣ ਰਹੇ ਆ, ਉਹਨਾਂ ਨੂੰ ਵੀ ਇਹ ਸੇਕ ਲੱਗਣਾ ਚਾਹੀਦਾ ਹੈ। ਜਿਸ ਤਰ੍ਹਾਂ ਸਾਡੇ ਜਿਹੜੇ ਨਿਰਦੋਸ਼ ਸਾਡੇ ਨਾਗਰਿਕ ਸੀ ਜਿਨ੍ਹਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ, ਇਹਨਾਂ ਨੂੰ ਆਪਣੇ ਵਤਨ ਪਾਕਿਸਤਾਨ ਭੇਜਣਾ ਚਾਹੀਦਾ। ਇਹਨਾਂ ਨੂੰ ਹਿੰਦੁਸਤਾਨ ਰਹਿਣ ਦਾ ਕੋਈ ਹੱਕ ਨਹੀਂ ਹੈਗਾ।
ਨਹੀਂ ਭੇਜਿਆ ਜਾਊਗਾ ਤੇ ਫਿਰ ਅਗਲਾ ਸਟੈਪ ਕੀ ਹੋਏਗਾ?
ਦੇਖੋ, ਅੱਜ ਅਸੀਂ ਇੱਕ ਮੰਗ ਪੱਤਰ DC ਸਾਹਿਬ ਨੂੰ ਦੇਣ ਆਏ ਹਾਂ ਔਰ ਇਹ ਸਾਡੀ ਜਿਹੜੀ ਹਾਈ ਕਮਾਂਡ ਹੈ, ਉਹ ਰਾਜਪਾਲ ਸਾਡੇ ਜਿਹੜੇ ਹੈਗੇ ਆ ਗਵਰਨਰ, ਉਹਨਾਂ ਨੂੰ ਵੀ ਮੰਗ ਪੱਤਰ ਦੇਣ ਆ ਰਹੇ ਗਏ ਨੇ ਔਰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਔਰ ਜੋ ਇਸ ਤੋਂ ਬਾਅਦ ਜੇ ਸਾਡਾ ਮੰਗ ਨਹੀਂ ਮੰਨੀ ਜਾਂਦੀ, ਜੋ ਸਾਨੂੰ ਪ੍ਰਦੇਸ਼ ਵੱਲੋਂ ਦਿਸ਼ਾ ਨਿਰਦੇਸ਼ ਆਉਣਗੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ।
ਲੱਗਦਾ ਨਹੀਂ ਬਾਰਡਰ ਤੇ ਜਿਹੜੇ ਮਾਵਾਂ ਚੱਲ ਜਾਂਦੀਆਂ ਉਧਰ, ਬੱਚੇ ਇੱਧਰ ਰਹਿ ਜਾਂਦੇ ਆ, ਜਾਂ ਬੱਚੇ ਉੱਧਰ ਚੱਲ ਜਾਂਦੇ ਆ ਤੇ ਮਾਵਾਂ ਇੱਥੇ ਰਹਿ ਜਾਂਦੀਆਂ, ਕਿੱਦਾਂ ਵੇਖਦੇ ਫਿਰ ਉਹਨਾਂ ਨੂੰ?
ਦੇਖੋ, ਅਸੀਂ ਇੱਕ ਗੱਲ ਹੈ, ਅਸੀਂ ਕਿਸੇ ਦੇ ਦੁਖੀ ਨਹੀਂ, ਪਰ ਜੋ ਹਾਲਾਤ ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਣੇ ਆ, ਇਹਨਾਂ ਦੋਨਾਂ ਮੁਲਕਾਂ ਨੂੰ ਇਹ ਚਾਹੀਦਾ ਹੈ ਕਿ ਜਿਹੜੇ ਇਦਾਂ ਦੇ ਕੇਸ ਆ ਉਹਨਾਂ ਨੂੰ ਬਹਿ ਕੇ ਸੁਲਝਾਇਆ ਜਾਵੇ। ਪਰ ਜਿਹੜੇ ਨਾਗਰਿਕ ਦੋਹਰੀ ਮਾਪਦੰਡਤਾ ਮਨਾ ਰਹੇ ਨੇ, ਉੱਥੋਂ ਦੀ ਨਾਗਰਿਕਤਾ ਹੈਗੀ ਆ ਪਰ ਆਪਣੇ ਇੱਥੇ ਹਿੰਦੁਸਤਾਨ ਆ ਕੇ ਰਹਿ ਰਹੇ ਆ, ਸੁਵਿਧਾਵਾਂ ਇੱਥੋਂ ਦੀਆਂ ਰਹਿ ਰਹੀਆਂ, ਗਾਲਾਂ ਸਾਨੂੰ ਹਿੰਦੁਸਤਾਨੀਆਂ ਨੂੰ ਕੱਢਦੇ ਨੇ, ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ।
ਵੀ ਪਾਸਪੋਰਟ ਬੱਚਿਆਂ ਦਾ ਇੱਥੋਂ ਦਾ ਬਣਿਆ ਹੋਇਆ ਹੈ, ਕਈ ਕੇਸ ਸਾਹਮਣੇ ਆਏ ਨੇ, ਪਾਸਪੋਰਟ ਇੱਥੋਂ ਦਾ, ਉਹਨਾਂ ਦੇ ਵਾਈਫ ਦਾ ਉੱਧਰ ਦਾ ਪਾਸਪੋਰਟ, ਕਿੱਦਾਂ ਵੇ ਉਹ ਕਿਉਂ ਨਹੀਂ ਵਾਪਸ ਆ ਰਹੇ?
ਦੇਖੋ, ਉਹੀ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਕੋਈ ਇਹੋ ਜਿਹੇ ਕੇਸ ਨੇ ਉਹਨਾਂ ਨੂੰ ਜਿਹੜੇ ਹਾਈ ਸਾਡੇ ਜਿਹੜੇ ਫੋਰਨ ਮਿਨਿਸਟਰੀ ਹੈ ਉਹਨਾਂ ਨਾਲ ਬਹਿ ਕੇ ਉਹਨਾਂ ਨੂੰ ਇਹ ਮਸਲਾ ਸੁਲਝਾਉਣਾ ਚਾਹੀਦਾ। ਪਰ ਅਸੀਂ ਤੇ ਇਹ ਮੰਗ ਰੱਖ ਰਹੇ ਹਾਂ ਵੀ ਬਹੁਤ ਜ਼ਿਆਦਾ ਇੱਥੇ ਸਾਡੇ ਪੰਜਾਬ 'ਚ ਵੀ ਐਸੇ ਲੋਕ ਨੇ ਜਿਹੜੇ ਪਾਕਿਸਤਾਨ ਤੋਂ ਇੱਥੇ ਆਣ ਕੇ ਰਹਿ ਰਹੇ ਨੇ, ਨਾਗਰਿਕਤਾ ਉਹਨਾਂ ਕੋਲ ਪਾਕਿਸਤਾਨ ਦੀ ਹੈ, ਭਾਵੇਂ ਉਹ ਕਾਨੂੰਨੀ ਤੌਰ ਤੇ ਰਹਿ ਰਹੇ ਭਾਵੇਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਉਹਨਾਂ ਨੂੰ ਉੱਥੇ ਵਾਪਸ ਭੇਜਣਾ ਚਾਹੀਦਾ ਹੈ। ਕਈ ਆਣ ਕੇ ਇੱਥੋਂ ਫਿਲਮ ਇੰਡਸਟਰੀ ਵਿੱਚ ਕਈ ਲੋਕ ਮੈਂ ਸਮਝਦਾ ਹਾਂ ਇੱਥੇ ਆਣ ਕੇ ਮੋਟੇ ਪੈਸੇ ਕਮਾ ਰਹੇ ਆ ਔਰ ਇੱਥੇ ਸਾਡੇ ਨਾਗਰਿਕਾਂ ਨੂੰ ਉਹ ਪਾਕਿਸਤਾਨੀ ਮਾਰ ਰਹੇ ਆ। ਅਸੀਂ ਤੇ ਸਿਰਫ ਇਹ ਮੰਗ ਕਰਨਾ ਹੈ ਐਸੇ ਲੋਕਾਂ ਨੂੰ ਪਾਕਿਸਤਾਨ ਵਾਪਸ।
ਜਨਤਾ ਪਾਰਟੀ ਵੱਲੋਂ ਜਿਹੜਾ ਕਿ ਪੂਰੇ ਦੇਸ਼ ਦੇ ਵਿੱਚ ਇੱਕ ਜਿਹੜੀ ਮੁਹਿੰਮ ਚੱਲ ਰਹੀ ਕਿ ਜਿਹੜੇ ਪਾਕਿਸਤਾਨੀ ਲੋਕ ਨੇ ਇਹਨਾਂ ਨੂੰ ਆਪਾਂ ਜਿਹੜਾ ਵਾਪਸ ਭੇਜਣਾ ਔਰ ਜਿੱਥੇ ਜਿੱਥੇ ਵੀ ਸਾਡੇ ਸਮਾਜ ਦੇ ਲੋਕ ਵੱਸਦੇ ਪਏ ਨੇ ਉਹਨਾਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਜਿੱਥੇ ਪਾਕਿਸਤਾਨੀ ਲੋਕ ਆ ਉਹਦੀ ਖਬਰ ਆਪਣੇ ਨਜ਼ਦੀਕੀ ਥਾਣਿਆਂ ਨੂੰ ਜਾਂ ਅਧਿਕਾਰੀਆਂ ਨੂੰ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਸੁਰੱਖਿਆ ਆਪ ਕਰਨ। ਅਸੀਂ ਆਪਣੇ ਦੇਸ਼ ਦੀ ਸੁਰੱਖਿਆ ਕਰਨੀ, ਅਸੀਂ ਨਰਿੰਦਰ ਭਾਈ ਮੋਦੀ ਦੇ ਜੋ ਦਿੱਤੇ ਹੋਏ ਨਕਸ਼ੇ ਕਦਮ ਨੇ, ਉਹਨਾਂ ਤੇ ਆਪਾਂ ਚੱਲ ਕੇ ਲੋਕਾਂ ਨੂੰ ਅਵੇਅਰ ਕਰਨਾ ਕਿ ਪਾਕਿਸਤਾਨੀ ਲੋਕਾਂ ਨੂੰ ਵਾਪਸ ਭੇਜਿਆ ਜਾਵੇ।
ਪਿਛਲੇ ਦਿਨੀ ਕੀ ਜੰਮੂ ਕਸ਼ਮੀਰ ਦੇ ਵਿੱਚੋਂ ਪੁਲਿਸ ਲੈ ਕੇ ਆ ਰਹੀ ਹੈ ਜਿਹੜਾ ਵੀ ਪਾਕਿਸਤਾਨੀ ਨਾਗਰਿਕ ਹੈ, ਕਿ ਲੱਗਦਾ ਨਹੀਂ ਪੰਜਾਬ ਦੀ ਪੁਲਿਸ ਨੂੰ ਵੀ ਚਾਹੀਦਾ ਇਦਾਂ ਕਰਨਾ?
ਬਿਲਕੁਲ ਜੀ, ਅਸੀਂ ਉਸੇ ਲਈ ਮੈਮੋਰੰਡਮ ਅੱਜ ਭਾਰਤੀ ਜਨਤਾ ਪਾਰਟੀ ਦੀ ਜ਼ਿਲ੍ਹੇ ਦੀ ਟੀਮ ਸਾਰੀ, ਜਿੰਨੇ ਵੀ ਅਧਿਕਾਰੀ ਨੇ, ਉਹ ਰਲ ਮਿਲ ਕੇ ਇਸ ਮੁੱਦੇ ਨੂੰ ਚੁੱਕ ਰਹੇ ਨੇ ਕਿ ਜਿਹੜੀ ਇੱਥੇ ਦਾ ਪ੍ਰਸ਼ਾਸਨ ਹੈ ਉਹ ਮੂਕ ਬੈਠਾ, ਉਹਨੂੰ ਚਾਹੀਦਾ ਕਿ ਜਿਹੜੇ ਇੱਥੇ ਪਾਕਿਸਤਾਨੀ ਲੋਕ ਬੈਠੇ ਨੇ ਉਹਨਾਂ ਦੀ ਖਬਰ ਦੇ ਕੇ ਉਹਨਾਂ ਨੂੰ ਵਾਪਸ ਭੇਜਿਆ ਜਾਵੇ।